ਕਿਤੇ ਬਾਹਰੀ ਤੌਰ 'ਤੇ ਦੇਖੀਏ ਤਾਂ ਸੰਘਰਸ਼ ਬਹੁਤ ਮਜ਼ਬੂਤ ਵੀ ਰਿਹਾ ਆ, ਪਰ ਅੰਦਰੂਨੀ ਤੌਰ 'ਤੇ ਦੇਖਿਆ ਜਾਵੇ ਸੰਘਰਸ਼ ਜਿਹੜਾ ਹੈ ਉਹ ਕਿਤੇ ਨਾ ਕਿਤੇ ਸੰਘਰਸ਼ ਖੜੋਤ ਆਈ ਹੈਗੀ ਆ। ਉਹਦੇ ਬਾਰੇ ਤੁਸੀਂ ਕੀ ਮਤਲਬ ਤੁਹਾਡੇ ਕੀ ਵਿਚਾਰ ਹੈਗੇ ਆ ਵੀ ਸੰਘਰਸ਼ ਵਿੱਚ ਅੰਦਰੂਨੀ ਤੌਰ 'ਤੇ ਕਿਉਂ ਖੜੋਤ ਜਿਹੜੀ ਆਈ ਹੈਗੀ ਆ?
ਜਦੋਂ ਲੀਡਰਸ਼ਿਪ 'ਤੇ ਭਰੋਸਾ ਟੁੱਟਦਾ ਉਦੋਂ ਫਿਰ ਸੰਘਰਸ਼ ਜਿਹੜਾ ਉਹ ਡਗਮਗਾ ਜਾਂਦਾ। ਸਰਕਾਰ ਨਾਲ ਜਿਹੜੀ ਤੁਹਾਡੀ ਨੈਗੋਸੀਏਸ਼ਨ ਸੀਗੀ ਜਿਹੜੀ ਉਹ ਬਣਦੀ ਨਹੀਂ ਸੀ। ਤੁਸੀਂ ਜਿਸ ਸਰਕਾਰ ਦੇ ਖਿਲਾਫ ਲੜ ਰਹੇ ਹੋ ਉਹਦੇ ਤੋਂ ਤੁਸੀਂ ਪਰਮਿਸ਼ਨ ਲੈਣ ਦਾ ਕੋਈ ਮਤਲਬ ਨਹੀਂ ਬਣਦਾ। ਸਰਕਾਰ ਵੀ ਇਸੇ ਤਾਕ ਵਿੱਚ ਸੀਗੀ ਵੀ ਜਦੋਂ ਐਡਾ ਵੱਡਾ ਇਹ ਫਲੱਡ ਆਏਗਾ ਔਰ ਜਦੋਂ ਇਹਨਾਂ ਦੇ ਕੋਲ ਕੋਈ ਪ੍ਰੋਗਰਾਮ ਨਹੀਂ ਹੈਗਾ ਅਤੇ ਆਪਣੇ ਆਪ ਨੌਜਵਾਨ ਜਿਹੜੇ ਉਹ ਕੁਛ ਨਾ ਕੁਛ ਕਰ ਦੇਣਗੇ। ਜਦੋਂ ਉਹ ਕਰ ਦੇਣਗੇ ਤਾਂ ਸਾਡੇ ਰਾਹ ਸੌਖੇ ਹੋ ਜਾਣਗੇ। ਸਾਡੀਆਂ ਸਾਰੀਆਂ NRIs ਨੇ ਆਪਣੀ ਜ਼ਿੰਦਗੀ ਦੀ ਸਾਰੀ ਜਮ੍ਹਾਂ ਪੂੰਜੀ ਇਸ ਅੰਦੋਲਨ ਨੂੰ ਦਿੱਤੀ ਆ। ਸੜਕਾਂ 'ਤੇ ਬਹਿ ਕੇ ਐਡਾ ਵੱਡਾ ਤਪ ਹੋਇਆ ਲੋਕਾਂ ਦਾ, ਬੁਰੇ ਮਤਲਬ ਮਾੜੇ ਤੋਂ ਮਾੜੇ ਹਾਲਾਤਾਂ ਵਿੱਚ ਵੀ ਲੋਕ ਸੜਕਾਂ 'ਤੇ ਬੈਠੇ ਰਹੇ ਆ। ਅਤੇ ਜੇ ਅਸੀਂ ਬਿਨਾਂ ਕਿਸੇ ਪ੍ਰਾਪਤੀ ਤੋਂ ਵਾਪਸ ਚਲੇ ਜਾਂਦੇ ਹਾਂ ਤਾਂ ਫਿਰ ਇਹ ਸਾਰੇ ਐਫਰਟਸ, ਇਹ ਸਾਰੀਆਂ ਸ਼ਹਾਦਤਾਂ, ਇਹ ਸਾਰੀ ਤਪੱਸਿਆ ਇਹ ਕਿਸ ਖਾਤੇ ਵਿੱਚ ਪਏਗੀ? ਔਰ ਇੱਥੇ ਵੀ ਐਵੇਂ ਹੋਇਆ ਵੀ ਹੁਣ ਜਿਹੜੇ ਚਾਹੁੰਦੇ ਸੀ ਵੀ ਅੰਦੋਲਨ ਬਿਖਰ ਜਾਵੇ ਔਰ ਲੋਕ ਘਰਾਂ ਨੂੰ ਚਲੇ ਜਾਣ ਅਤੇ ਸਰਕਾਰ ਤੋਂ ਜੋ ਮਿਲਦਾ ਅਸੀਂ ਲੈ ਕੇ ਚਲੇ ਜਾਈਏ ਦਵਾ ਦਵ, ਉਹਨਾਂ ਲੋਕਾਂ ਦੇ ਮਨਸੂਬੇ ਪੂਰੇ ਨਹੀਂ ਹੋਏ ਹੁਣ ਔਰ ਉਹ ਹਾਸ਼ੀਏ 'ਤੇ ਚਲੇ ਗਏ।
ਅਤੇ ਬੀਤੇ ਸਮੇਂ ਵਿੱਚ ਆਪਾਂ ਦੇਖਿਆ ਕਿ ਅੰਦੋਲਨ ਵਿੱਚ ਬਹੁਤ ਸਾਰੇ ਵਖਰੇਵੇਂ ਆ ਚੁੱਕੇ ਸੀਗੇ, ਅਤੇ ਤੁਸੀਂ ਇਸ ਬਾਰੇ ਕੀ ਸਲਾਹ ਦੇਣਾ ਚਾਹੁੰਦੇ ਹੋ ਕਿ ਜਿਹੜਾ ਅੰਦੋਲਨ ਹੁਣ ਕਿਸ ਤਰੀਕੇ ਨਾਲ ਚਲਾਉਣਾ ਚਾਹੀਦਾ ਤਾਂ ਕਿ ਜਿਹੜਾ ਅੰਦੋਲਨ ਸਹੀ ਤਰੀਕੇ ਨਾਲ ਚੱਲੇ ਅਤੇ ਜਿੱਤ ਵੱਲ ਨੂੰ ਵਧੇ? ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Sikh Siyasat ਦੇ ਚੈਨਲ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਆਪਾਂ Singhu Border ਉੱਤੇ ਪਹੁੰਚੇ ਹਾਂ। ਸੋ Bhai Hardeep Singh Dibdiba, ਜਿਹੜੇ ਸ਼ਹੀਦ ਭਾਈ ਨਵਰੀਤ Singh ਦੇ ਦਾਦਾ ਜੀ ਆ, ਉਹਨਾਂ ਨੂੰ ਆਪਾਂ ਜਿਹੜੇ ਆ ਮਿਲਣ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਨ ਆਏ ਹਾਂ। ਸੋ ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਪੂ ਜੀ, ਆਪਣੇ ਜਿਹੜਾ ਸੰਘਰਸ਼ ਆ ਤਕਰੀਬਨ ਉਹ ਜਿਹੜਾ 126 ਦਿਨ ਜਿਹੜਾ ਪਾਰ ਕਰ ਚੁੱਕਿਆ ਆ ਅਤੇ Delhi ਦੀ ਬਰੂਹਾਂ ਉੱਤੇ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਇਸ ਸੰਘਰਸ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਅਤੇ ਆਮ ਚੱਲ ਰਹੇ ਜਿੱਦਾਂ ਸੰਘਰਸ਼ ਚੱਲ ਰਹੇ ਹੁੰਦੇ ਆ, ਅਤੇ ਇਸ ਸੰਘਰਸ਼ ਵਿੱਚ ਤੁਸੀਂ ਕੀ ਫਰਕ ਸਮਝਦੇ ਹੋ? ਇਸ ਸੰਘਰਸ਼ ਦੀ ਖਾਸ ਅਹਿਮੀਅਤ ਕੀ ਆ?
ਦੇਖੋ, ਜਿੱਡਾ ਵੱਡਾ ਇਹ ਸੰਘਰਸ਼ ਅੱਜ ਆਕਾਰ ਲੈ ਚੁੱਕਾ ਹੈ, ਬੇਸ਼ੱਕ ਇਹ Punjab ਦੀਆਂ ਤਿੰਨ ਕਿਸਾਨ ਮੰਗਾਂ ਨੂੰ ਲੈ, ਕਿਸਾਨਾਂ ਨਾਲ ਸੰਬੰਧਿਤ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਹਰਿਆਣਾ ਨਾਲ ਰਲਿਆ। ਬੇਸਿਕਲੀ ਇਹ ਕਿਸਾਨਾਂ ਦੇ ਖਿਲਾਫ ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਹੋਏ ਆ ਉਹਨਾਂ ਨੂੰ ਲੈ ਕੇ ਹੀ ਇਹ ਸੰਘਰਸ਼ ਹੈ। ਪਰ ਹੁਣ ਅੱਜ ਦੀ ਤਰੀਕ 'ਚ ਜਦੋਂ ਆਪਾਂ ਇਸ ਸੰਘਰਸ਼ ਨੂੰ ਵੇਖਦੇ ਹਾਂ, ਇੱਕ ਬਹੁਤ ਵੱਡਾ ਆਕਾਰ ਲੈ ਚੁੱਕਾ।
ਇਹ ਅੱਜ ਤੋਂ ਪਹਿਲਾਂ ਨਾ ਤਾਂ ਆਪਾਂ ਐਡਾ ਵੱਡਾ ਸੰਘਰਸ਼ ਮੇਰੀ ਜ਼ਿੰਦਗੀ 'ਚ ਮੈਂ ਨਹੀਂ ਵੇਖਿਆ। ਹਾਂ, ਹਾਲਾਂਕਿ ਆਪਾਂ ਕਹਿ ਸਕਦੇ ਹਾਂ ਕਿ ਅੰਨਾ ਹਜ਼ਾਰੇ ਦਾ ਅੰਦੋਲਨ ਸੀ ਜਿਹੜਾ, ਉਹਨੇ ਵੀ ਦੇਸ਼ ਦੇ ਵਿੱਚ ਰਾਜ ਪਲਟਾ ਲਿਆਂਦਾ, ਪਰ ਉਸ ਸੰਘਰਸ਼ ਨੂੰ ਵੀ ਮੈਂ ਬਹੁਤ ਬਹੁਤ ਨੇੜੇ ਹੋ ਕੇ ਵੇਖਿਆ। ਕੋਈ ਬਹੁਤ ਵੱਡੀ ਸਟਰੈਂਥ ਨਹੀਂ ਸੀ, ਕੋਈ ਬਹੁਤ ਵੱਡੇ ਉਹਨਾਂ ਕੋਲੇ ਤਾਮਯਾਬ ਨਹੀਂ ਸੀ, ਸਿਰਫ ਮੀਡੀਆ ਨੇ ਉਹ ਸੰਘਰਸ਼ ਖੜ੍ਹਾ ਕੀਤਾ, ਜਾਂ ਕਹਿ ਲਓ ਕਿ ਉਹਦੇ ਪਿੱਛੇ ਜਿਹੜੀ RSS lobby ਸੀਗੀ, ਜਿਹਨੇ ਦੇਸ਼ ਨਾਲ ਇੱਕ ਤਰ੍ਹਾਂ ਨਾਲ ਧੋਖਾ ਕਰਨਾ ਸੀ, ਉਸ ਨੀਅਤ ਨਾਲ ਉਹਨਾਂ ਸੰਘਰਸ਼ ਨੂੰ ਔਰਗਨਾਈਜ਼ ਕੀਤਾ ਔਰ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋਏ। ਇਹ ਜਿਹੜਾ ਸੰਘਰਸ਼ ਹੈ ਬਿਲਕੁਲ ਹੀ ਵੱਖਰੇ ਕਿਸਮ ਦਾ ਹੈ, ਬੜੇ ਹੀ ਪਵਿੱਤਰ ਕਾਜ਼ ਲਈ ਕੀਤਾ ਜਾ ਰਿਹਾ ਹੈ ਔਰ ਇਹਦੇ ਪਿੱਛੇ ਭਾਵਨਾਵਾਂ ਵੀ ਜਿਹੜੀਆਂ ਬੜੀਆਂ ਪਵਿੱਤਰ ਨੇ, ਐਫਰਟਸ ਬੜੇ ਪਵਿੱਤਰ ਨੇ ਔਰ ਲੋਕੀ ਇਸ ਸੰਘਰਸ਼ ਨਾਲ ਜਿਹੜੇ ਜੁੜੇ ਹਨ ਉਹਨਾਂ ਦਾ ਕੋਈ ਇਹਦੇ ਵਿੱਚੋਂ ਨਿੱਜੀ ਮੁਫਾਦ ਲੈਣ ਦਾ ਕੋਈ ਹੈ ਨਹੀਂ ਗਾ। ਇਸ ਲਈ ਆਪਾਂ ਇਸ ਸੰਘਰਸ਼ ਨੂੰ ਵਿਲੱਖਣ ਸੰਘਰਸ਼ ਕਹਿ ਸਕਦੇ ਹਾਂ ਦੁਨੀਆ ਦੇ ਇਤਿਹਾਸ ਦਾ, ਕਿਉਂਕਿ ਅੱਜ ਆਪਾਂ ਦੇਖਦੇ ਹਾਂ ਕਿ ਦੁਨੀਆ ਵਿੱਚ ਜਿਸ ਤਰ੍ਹਾਂ ਦਾ ਵਰਤਾਰਾ ਹੈ ਪੂੰਜੀਵਾਦ ਦਾ ਜਿਹੜਾ ਹੈ, ਉਸਨੇ ਸਾਰੀ ਮਨੁੱਖੀ ਜਿਹੜੀ ਜਾਤੀ ਹੈ, ਜਿਹੜੀ ਮਾਨਵਤਾ ਦੀ ਜਿਹੜਾ ਹੈਗਾ, ਉਹਦੇ 'ਤੇ ਇੱਕ ਸੰਕਟ ਪੈਦਾ ਕਰ ਦਿੱਤਾ ਇਸ ਪੂੰਜੀਵਾਦੀ ਵਰਤਾਰੇ ਨੇ, ਕਿਉਂਕਿ ਮਤਲਬ ਫਰਕ ਮਨੁੱਖ ਤੋਂ ਮਨੁੱਖ ਦਾ ਇੰਨਾ ਵੱਡਾ ਹੋ ਗਿਆ ਵੀ ਇੱਕ ਬੰਨੇ ਤਾਂ ਉਹਦੀ ਥਾਲੀ ਵਿੱਚ ਰੋਟੀ ਨਹੀਂ ਹੈਗੀ ਔਰ ਦੂਜੇ ਬੰਨੇ ਸਰਮਾਇਆ ਕੁਝ ਕੁ ਹੱਥਾਂ ਦੇ ਵਿੱਚ ਇੰਨਾ ਹੈ ਕਿ ਉਹਨਾਂ ਲਈ ਉਹ ਸਰਮਾਇਆ ਹੀ ਸਮੱਸਿਆ ਬਣਿਆ ਹੋਇਆ। ਸੋ ਇੰਨਾ ਵੱਡਾ ਜਿਹੜਾ ਫਰਕ ਆ ਜਿਹੜਾ, ਉਸ ਨੂੰ ਅੱਜ ਤਾਈਂ ਕਿਸੇ ਨੇ ਚੁਣੌਤੀ ਨਹੀਂ ਦਿੱਤੀ। ਕਹਿਣ ਨੂੰ ਇਹ ਸਿਰਫ ਕਿਸਾਨ ਮੰਗਾਂ ਦਾ ਸੰਘਰਸ਼ ਆ, ਪਰ ਇਹਦੇ ਜਿਹੜੇ ਮੈਸੇਜ ਨੇ ਉਹ ਇੰਨੇ ਵੱਡੇ ਹੋ ਗਏ ਨੇ ਕਿ ਇਹ ਪਹਿਲੀ ਵਾਰ ਹੈ ਕਿ ਕਿਸੇ ਪੂੰਜੀਵਾਦ ਜਿਹੜਾ ਹੈ ਦੁਨੀਆ ਦੇ ਵਿੱਚ ਜਿਹੜਾ ਸਟੈਬਲਿਸ਼ ਹੋਇਆ ਹੋਇਆ ਇੱਕ ਸੈਟਅਪ, ਉਸ ਨੂੰ ਚੁਣੌਤੀ ਹੈ ਇਹ। ਅਤੇ ਇਸ ਲਈ ਆਪਾਂ ਕਹਿ ਸਕਦੇ ਹਾਂ ਕਿ ਇਹ ਸੰਘਰਸ਼ ਦੇ ਜਿਹੜੇ ਮਾਇਨੇ ਆ ਅੱਜ ਤੱਕ ਜਿਹੜੇ ਹੋਏ ਸੰਘਰਸ਼ਾਂ ਨਾਲੋਂ ਬਿਲਕੁਲ ਵੱਖਰੇ ਨੇ। ਅਤੇ ਠੀਕ ਹੈ, ਇਹਦੇ ਵਿੱਚ ਜਦੋਂ ਐਡਾ ਵੱਡਾ ਸੰਘਰਸ਼ ਹੋਵੇ ਔਰ ਸੰਘਰਸ਼ ਸ਼ੁਰੂ ਬਹੁਤ ਛੋਟੀਆਂ ਗੱਲਾਂ ਨੂੰ ਲੈ ਕੇ ਉਹ ਸ਼ੁਰੂ ਹੋਇਆ ਹੋਵੇ ਔਰ ਉਸ ਦੀ ਅਗਵਾਈ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਵੀ ਜਿਹੜੇ ਹੈਗੇ ਆ ਮਤਲਬ ਮਾਈਂਡ ਸੈਟਅਪ ਜਿਹੜੇ ਆ ਉਹ ਉਹਨਾਂ ਦੇ ਉੱਥੋਂ ਤੱਕ ਦੇ ਉਸ ਲੇਵਲ ਦੇ ਹੋਣ, ਅਤੇ ਉਹਨਾਂ ਦੇ ਸਾਹਮਣੇ ਜਦੋਂ ਸੰਘਰਸ਼ ਐਡਾ ਵੱਡਾ ਆਕਾਰ ਲੈ ਜਾਵੇ, ਐਡੀਆਂ ਵੱਡੀਆਂ ਚੁਣੌਤੀਆਂ ਸਾਹਮਣੇ ਆ ਜਾਣ, ਤਾਂ ਨਿਸ਼ਚਿਤ ਤੌਰ 'ਤੇ ਉਹਨਾਂ ਤੋਂ ਅਗਵਾਈ ਉਸ ਲੇਵਲ 'ਤੇ ਨਹੀਂ ਕੀਤੀ ਜਾ ਸਕਦੀ ਜਿਸ ਲੇਵਲ ਦੀ ਮੰਗ ਕਰਦਾ ਹੈ ਸੰਘਰਸ਼। ਇਸ ਲਈ ਆਪਾਂ ਕਹਿ ਸਕਦੇ ਹਾਂ ਕਿ ਆਹ ਇੰਨੇ ਜਿਹੜੇ 315 ਦਿਨ ਸੰਘਰਸ਼ ਚੱਲਣ ਦੀ ਵਜ੍ਹਾ ਵੀ ਇਹੀ ਹੈ। ਔਰ ਅਸੀਂ ਜੇ ਸਮਝਦੇ ਹਾਂ ਵੀ ਇਹਦੇ ਸਿੱਟਿਆਂ ਜਿਹੜੇ ਜਿੰਨੇ ਵਧੀਆ ਸਿੱਟੇ ਇਹਦੇ ਨਿਕਲ ਸਕਦੇ ਸੀਗੇ, ਜਿੰਨਾ ਪੀਸਫੁਲ ਅੰਦੋਲਨ ਚੱਲਿਆ, ਜਿੰਨਾ ਇਸ ਨੂੰ ਸਮਰਥਨ ਮਿਲਿਆ ਔਰ ਜਿੰਨਾ ਕੁਛ ਇਹ ਸੰਘਰਸ਼ ਹਾਸਲ ਕਰ ਸਕਦਾ ਸੀ ਉਹ ਨਹੀਂ ਕਰ ਪਾਇਆ। ਇਸ ਲਈ ਸਾਰੀਆਂ ਚੀਜ਼ਾਂ ਹੀ ਹੈਗੀਆਂ।
ਠੀਕ ਹੈ ਜੀ। ਬਾਪੂ ਜੀ, ਇੱਕ ਹੋਰ ਆਪਾਂ ਦੇਖਦੇ ਆ ਰਹੇ ਕਿ ਸੰਘਰਸ਼ ਵਿੱਚ ਬਹੁਤ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਏ ਆ। ਕਿਤੇ ਬਾਹਰੀ ਤੌਰ 'ਤੇ ਦੇਖੀਏ ਤਾਂ ਸੰਘਰਸ਼ ਬਹੁਤ ਮਜ਼ਬੂਤ ਵੀ ਰਿਹਾ ਆ, ਪਰ ਅੰਦਰੂਨੀ ਤੌਰ 'ਤੇ ਦੇਖਿਆ ਜਾਵੇ ਸੰਘਰਸ਼ ਜਿਹੜਾ ਹੈ ਉਹ ਕਿਤੇ ਨਾ ਕਿਤੇ ਸੰਘਰਸ਼ ਖੜੋਤ ਆਈ ਹੈਗੀ ਆ। ਉਹਦੇ ਬਾਰੇ ਤੁਸੀਂ ਕੀ ਮਤਲਬ ਤੁਹਾਡੇ ਕੀ ਵਿਚਾਰ ਹੈਗੇ ਆ ਵੀ ਸੰਘਰਸ਼ ਵਿੱਚ ਅੰਦਰੂਨੀ ਤੌਰ 'ਤੇ ਕਿਉਂ ਖੜੋਤ ਜਿਹੜੀ ਆਈ ਹੈਗੀ ਆ?
ਸਭ ਤੋਂ ਵੱਡੀ ਗੱਲ ਹੁੰਦੀ ਹੈ ਲੀਡਰਸ਼ਿਪ 'ਤੇ ਭਰੋਸੇ ਦੀ, ਵੀ ਲੀਡਰਸ਼ਿਪ 'ਤੇ ਜੇ ਭਰੋਸਾ ਹੁੰਦਾ ਤਾਂ ਲੋਕ ਜਿਹੜੇ ਬੇਫਿਕਰੀ ਨਾਲ ਖੁੱਲ੍ਹੇ ਦਿਲ ਨਾਲ ਸਮਰਥਨ ਕਰਦੇ ਆ। ਜਦੋਂ ਲੀਡਰਸ਼ਿਪ 'ਤੇ ਭਰੋਸਾ ਟੁੱਟਦਾ ਉਦੋਂ ਫਿਰ ਸੰਘਰਸ਼ ਜਿਹੜਾ ਉਹ ਡਗਮਗਾ ਜਾਂਦਾ। ਇਹੀ ਹੋਇਆ ਇਸ ਸੰਘਰਸ਼ ਨਾਲ, ਕਿਉਂਕਿ 26 ਜਨਵਰੀ ਤੋਂ ਪਹਿਲਾਂ ਸੰਘਰਸ਼ ਦੇ ਵਿੱਚ ਜਿਸ ਤਰ੍ਹਾਂ ਦੀ ਸੀਗੀ ਸ਼ਮੂਲੀਅਤ ਸੀਗੀ ਲੋਕਾਂ ਦੀ, ਜਿਸ ਤਰ੍ਹਾਂ ਦੀ ਲੋਕਾਂ ਦੀ ਬੇਪਰਵਾਹੀਆਂ ਸੀਗੀਆਂ ਲੋਕਾਂ ਦੀਆਂ, ਮਤਲਬ ਲੀਡਰਸ਼ਿਪ 'ਤੇ ਭਰੋਸਾ ਸੀ ਔਰ ਹਰ ਕੋਈ ਇਸ ਸੰਘਰਸ਼ ਲਈ ਆਪਣੇ ਆਪ ਨੂੰ ਸਮਰਪਿਤ ਕਰਦਾ ਸੀ, ਉਸੇ ਭਾਵਨਾ ਦੇ ਨਾਲ ਹੀ ਇਸ ਨਾਲ ਜੁੜਦਾ ਸੀ। ਇਸ ਲਈ ਸੰਘਰਸ਼ ਔਰ ਇਹਨੂੰ ਕਿਵੇਂ ਸੰਭਾਲਿਆ ਜਾਏਗਾ ਉਹ ਇਹਨਾਂ ਕੋਲ ਕੋਈ ਪਲਾਨ ਨਹੀਂ ਸੀ ਹੈਗਾ, ਜਿਹਦੀ ਵਜ੍ਹਾ ਕਰਕੇ 26 ਜਨਵਰੀ ਵਾਲੀ ਘਟਨਾ ਹੋਈ। ਕਿਉਂਕਿ ਇਹਨਾਂ ਨੇ ਸਟੇਜਾਂ ਤੋਂ ਜਿਹੜੀਆਂ ਇਹਨਾਂ ਦੇ ਅਨਾਊਂਸਮੈਂਟ ਸੀਗੀਆਂ ਉਹ ਇੱਕ ਤਰ੍ਹਾਂ ਨਾਲ ਨੌਜਵਾਨਾਂ ਦੇ ਅੰਦਰ ਜੋਸ਼ ਭਰਨ ਵਾਲੀਆਂ ਸੀਗੀਆਂ। ਜਦੋਂ ਸਾਡਾ Sikh ਇਤਿਹਾਸ ਸੁਣਾਇਆ ਜਾ ਰਿਹਾ ਸੀ, ਲਾਲ ਕਿਲ੍ਹੇ ਦਾ ਇਤਿਹਾਸ ਸੁਣਾਇਆ ਜਾ ਰਿਹਾ ਸੀ, ਨੌਜਵਾਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਆਓ ਆਪਾਂ Delhi ਟਰੈਕਟਰ ਮਾਰਚ ਕਰਨਾ ਹੈ, 26 ਜਨਵਰੀ ਨੂੰ ਅਸੀਂ ਸਰਕਾਰ ਦੇ ਪੈਰਲਲ ਮਾਰਚ ਕਰਨਾ ਹੈ, Delhi ਦੀ ਹਿੱਕ 'ਤੇ ਟਰੈਕਟਰ ਚਲਾਉਣੇ ਹਨ, ਅਸੀਂ ਪਾਰਲੀਮੈਂਟ ਵਿੱਚ ਵਾੜਨੇ ਹਨ, ਮੋਦੀ ਦੀ ਹਿੱਕ 'ਤੇ ਚਲਾਉਣੇ ਹਨ ਟਰੈਕਟਰ। ਇਹੋ ਜਿਹੇ ਜਦੋਂ ਪ੍ਰੋਵੋਕੇਸ਼ਨ ਸੀਗੀ ਜਿਹੜੀ ਯੂਥ ਉਸ ਤਰ੍ਹਾਂ ਦਾ ਮਾਈਂਡ ਜਿਹੜਾ ਸੀਗਾ ਉਹਨਾਂ ਦਾ ਬਣ ਚੁੱਕਾ ਸੀ, ਉਹ ਇਸੇ ਹਿਸਾਬ ਨਾਲ ਆਇਆ ਸੀ। ਜਦੋਂ ਤੁਸੀਂ ਮਤਲਬ ਇਹ ਸਾਰੀਆਂ ਚੀਜ਼ਾਂ ਕਰਕੇ ਯੂਥ ਨੂੰ ਤੁਸੀਂ ਲੈ ਆਏ Delhi, ਅਤੇ ਲਿਆਉਣ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ ਇਸ ਨੂੰ ਔਰਗਨਾਈਜ਼ ਕਰਨ ਦੀਆਂ, ਉਹ ਤੁਹਾਡੇ ਕੋਲ ਟੋਟਲ ਫੇਲੀਅਰ ਸੀਗਾ। ਉਹਦਾ ਤੁਹਾਡੇ ਕੋਲ ਕੋਈ ਬਲੂ ਪ੍ਰਿੰਟ ਨਹੀਂ ਸੀਗਾ। ਸਰਕਾਰ ਨਾਲ ਜਿਹੜੀ ਤੁਹਾਡੀ ਨੈਗੋਸੀਏਸ਼ਨ ਸੀਗੀ ਜਿਹੜੀ ਉਹ ਬਣਦੀ ਨਹੀਂ ਸੀਗੀ। ਤੁਸੀਂ ਜਿਸ ਸਰਕਾਰ ਦੇ ਖਿਲਾਫ ਲੜ ਰਹੇ ਹੋ ਉਹਦੇ ਤੋਂ ਤੁਸੀਂ ਪਰਮਿਸ਼ਨ ਲੈਣ ਦਾ ਕੋਈ ਮਤਲਬ ਨਹੀਂ ਬਣਦਾ ਵੀ ਤੁਸੀਂ ਫਿਰ ਉਹਦੇ 'ਚੋਂ ਪਰਮਿਸ਼ਨ ਲੈ ਕੇ ਵੀ ਅਸੀਂ ਸਾਨੂੰ ਆਹ ਰੂਟ ਦੇ ਦਿਓ, ਤੁਸੀਂ ਸਾਨੂੰ ਉਹ ਰੂਟ ਦੇ ਦਿਓ, ਜਾਂ ਅਸੀਂ ਇੱਧਰ ਦੀ ਟਰੈਕਟਰ ਲੈ ਕੇ ਇੱਧਰ ਦੀ ਘੁਮਾ ਕੇ ਲੈ ਆਵਾਂਗੇ, ਜਾਂ ਅਸੀਂ 5000 ਦੀ ਟਰੈਕਟਰਾਂ ਦੀ ਲਿਮਿਟ ਤੈਅ ਕਰ ਲਈ। ਇਹ ਸਾਰੀਆਂ ਚੀਜ਼ਾਂ ਬੇਮਤਲਬ ਸੀਗੀਆਂ। ਇੱਥੇ ਲੀਡਰਸ਼ਿਪ ਨੇ ਜਿਹੜੀ ਕੁਆਲਿਟੀ ਜਿਹੜੀ ਵਿਖਾਉਣੀ ਸੀ ਉਹ ਵਿਖਾਈ ਨਹੀਂ ਇਹਨਾਂ ਨੇ, ਜਿਸ ਦਾ ਸਿੱਟਾ ਇਹ ਹੋਇਆ ਕਿ ਨੌਜਵਾਨ ਜਿਹੜੇ ਇਹਨਾਂ ਨੇ ਲੋਕਾਂ ਨੌਜਵਾਨਾਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਪ੍ਰਵੋਕ ਕਰਕੇ ਲਿਆਂਦਾ, ਜਿਹੜਾ ਮਾਈਂਡ ਸੈਟਅਪ ਉਹਨਾਂ ਦਾ ਬਣਾ ਕੇ ਲਿਆਂਦਾ, ਉਹ ਨੌਜਵਾਨ ਤਾਂ ਉਸੇ ਹਿਸਾਬ ਨਾਲ ਆਇਆ ਸੀ। ਇਸ ਲਈ 26 ਤਰੀਕ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਨੈਚੁਰਲ ਸੀਗੀਆਂ। ਇਹ ਕਹਿੰਦੇ ਨੇ ਅਨਐਕਸਪੈਕਟਡ ਹੋਇਆ ਜਾਂ ਸਾਨੂੰ ਪਤਾ ਨਹੀਂ ਸੀਗਾ, ਸਭ ਨੂੰ ਪਤਾ ਸੀ। ਜਦੋਂ ਬਾਹਰ ਬੈਠੇ ਲੋਕਾਂ ਨੂੰ ਪਤਾ ਸੀਗਾ ਵੀ ਐਡਾ ਵੱਡਾ ਜਿਹੜਾ ਆ ਰਿਹਾ ਫਲੱਡ ਆ ਰਿਹਾ ਔਰ ਉਸ ਨੂੰ ਉਹਨੂੰ ਚੈਨਲਾਈਜ਼ ਕਰਨ ਦਾ ਇਹਨਾਂ ਕੋਲ ਕੋਈ ਹੈ ਹੀ ਨਹੀਂ ਗਾ, ਅਤੇ ਉਸ ਫਲੱਡ ਨੇ ਨਿਸ਼ਚਿਤ ਤੌਰ 'ਤੇ ਕੋਈ ਨਾ ਕੋਈ ਆਪ ਮੁਹਾਰਾ ਕੁਛ ਕਰ ਦੇਣਾ। ਸਰਕਾਰ ਵੀ ਇਸੇ ਤਾਕ ਵਿੱਚ ਸੀਗੀ ਵੀ ਜਦੋਂ ਐਡਾ ਵੱਡਾ ਇਹ ਫਲੱਡ ਆਏਗਾ ਔਰ ਜਦੋਂ ਇਹਨਾਂ ਦੇ ਕੋਲ ਕੋਈ ਪ੍ਰੋਗਰਾਮ ਨਹੀਂ ਹੈਗਾ ਅਤੇ ਆਪਣੇ ਆਪ ਨੌਜਵਾਨ ਜਿਹੜੇ ਉਹ ਕੁਛ ਨਾ ਕੁਛ ਕਰ ਦੇਣਗੇ, ਜਦੋਂ ਉਹ ਕਰ ਦੇਣਗੇ ਤਾਂ ਸਾਡੇ ਰਾਹ ਸੌਖੇ ਹੋ ਜਾਣਗੇ। ਸਰਕਾਰ ਤਾਂ ਆਪਣੇ ਟਰੈਪ 'ਚ ਕਾਮਯਾਬ ਹੋ ਗਈ। ਸਰਕਾਰ ਨੇ ਜਿਹੜਾ 26 ਤਰੀਕ ਨੂੰ ਲੈ ਕੇ ਟਰੈਪ ਵਿਛਾਇਆ ਸੀ ਉਹਦੇ ਵਿੱਚ ਪੂਰਾ ਅੰਦੋਲਨ ਜਿਹੜਾ ਫਸ ਗਿਆ ਬੁਰੀ ਤਰ੍ਹਾਂ ਨਾਲ ਔਰ ਲੀਡਰਸ਼ਿਪ ਜਿਹੜੀ ਆ ਕਲੈਪਸ ਕਰ ਭੱਜ ਹੀ ਗਈ ਉਹਨਾਂ। ਇਹ ਸਾਰੀਆਂ ਜਿਹੜੀਆਂ ਸੀਗੀਆਂ ਫਿਰ 26 ਤਰੀਕ ਤੋਂ ਬਾਅਦ 2 ਮਹੀਨੇ ਲੱਗੇ ਆ, ਮਤਲਬ ਜੇ ਮੈਂ ਕਹਾਂ ਕਿ ਮੈਨੂੰ ਇਸ ਨੂੰ ਦੁਬਾਰਾ ਅੱਜ ਦੀ ਪੋਜੀਸ਼ਨ 'ਚ ਲਿਆਉਣ ਲਈ, ਕਿਉਂਕਿ ਕੋਈ ਇਹਨਾਂ ਦੇ ਵਿੱਚ ਖੜ੍ਹ ਕੇ ਗੱਲ ਕਰਾਉਣ ਵਾਲਾ ਨਹੀਂ ਸੀ ਇੱਕ ਦੂਜੇ ਨਾਲ, ਕੋਈ ਇਹੋ ਜਿਹਾ ਇਹਨਾਂ ਦਾ ਚੈਨਲ ਨਹੀਂ ਸੀ ਜਿਹਦੇ ਥਰੂ ਇੱਕ ਦੂਜੇ ਨਾਲ ਇਹ ਜਿਹੜੀਆਂ ਇਹ ਗੱਲਾਂ ਤੋਂ ਵਾਪਸੀ ਕਰ ਸਕਦੇ। ਨਵਰੀਤ ਦੀ Shahadat ਨੇ ਮੈਨੂੰ ਇਹ ਜਗ੍ਹਾ ਪ੍ਰੋਵਾਈਡ ਕਰਾਈ ਜਿੱਥੇ ਮੈਂ ਖੜ੍ਹਾ ਹੋਇਆ, ਔਰ ਜਦੋਂ ਮੈਂ ਉਸ ਹਿਸਾਬ ਨਾਲ ਆਣ ਕੇ ਖੜ੍ਹਾ ਹੋਇਆ, ਕਿਉਂਕਿ ਮੇਰੇ ਸਾਹਮਣੇ ਵੀ ਇੱਕ ਬਹੁਤ ਵੱਡਾ ਧਰਮ ਸੰਕਟ ਪੈਦਾ ਹੋ ਗਿਆ ਸੀ ਵੀ ਜਿਸ ਕਾਜ ਵਾਸਤੇ ਨਵਰੀਤ ਦੀ Shahadat ਹੋਈ ਆ, 300 ਤੋਂ ਵੱਧ ਜਾਨਾਂ ਹੋਰ ਗਈਆਂ ਨੇ, ਹਰ ਪਰਿਵਾਰ ਲਈ ਆਪਣਾ ਜੀਅ ਜਿਹੜਾ ਉਨਾ ਹੀ ਕੀਮਤੀ ਹੈ ਜਿੰਨਾ ਮੇਰੇ ਲਈ ਨਵਰੀਤ ਹੈ। ਫਿਰ ਇੰਨੇ ਵੱਡੇ ਐਫਰਟਸ ਲੱਗੇ ਨੇ, ਸਾਡੀਆਂ ਸਾਰੀਆਂ NRIs ਨੇ ਆਪਣੀ ਜ਼ਿੰਦਗੀ ਦੀ ਸਾਰੀ ਜਮ੍ਹਾਂ ਪੂੰਜੀ ਇਸ ਅੰਦੋਲਨ ਨੂੰ ਦਿੱਤੀ ਆ। ਸੜਕਾਂ 'ਤੇ ਬਹਿ ਕੇ ਐਡਾ ਵੱਡਾ ਤਪ ਹੋਇਆ ਲੋਕਾਂ ਦਾ, ਬੁਰੇ ਮਤਲਬ ਮਾੜੇ ਤੋਂ ਮਾੜੇ ਹਾਲਾਤਾਂ ਵਿੱਚ ਵੀ ਲੋਕ ਸੜਕਾਂ 'ਤੇ ਬੈਠੇ ਰਹੇ ਆ। ਅਤੇ ਜੇ ਅਸੀਂ ਬਿਨਾਂ ਕਿਸੇ ਪ੍ਰਾਪਤੀ ਤੋਂ ਵਾਪਸ ਚਲੇ ਜਾਂਦੇ ਹਾਂ ਤਾਂ ਫਿਰ ਇਹ ਸਾਰੇ ਐਫਰਟਸ, ਇਹ ਸਾਰੀਆਂ ਸ਼ਹਾਦਤਾਂ, ਇਹ ਸਾਰੀ ਤਪੱਸਿਆ ਇਹ ਕਿਸ ਖਾਤੇ ਵਿੱਚ ਪਏਗੀ? ਸੋ ਇਸ ਕਰਕੇ ਮੈਨੂੰ ਫਿਰ ਇਹ ਸੀਗਾ ਵੀ ਮੈਂ ਹੁਣ ਜੇ ਇਸ ਸਮੇਂ ਜਿਹੜਾ ਮੇਰਾ ਬਣਦਾ ਰੋਲ ਹੈ ਜੇ ਮੈਂ ਨਹੀਂ ਨਿਭਾਉਂਦਾ ਤਾਂ ਸੰਘਰਸ਼ ਵਾਪਸੀ ਨਹੀਂ ਕਰੇਗਾ। ਮਤਲਬ ਫਿਰ ਇਸ ਕਰਕੇ ਮੈਂ 26 ਮਤਲਬ ਨਵਰੀਤ ਦੀਆਂ ਆਖਰੀ ਰਸਮਾਂ ਕਰਨ ਤੋਂ ਬਾਅਦ ਮੈਂ ਵਾਪਸ ਸੰਘਰਸ਼ ਵਿੱਚ ਆਇਆ। ਇੱਥੇ ਆਣ ਕੇ ਫਿਰ ਮੇਰੇ ਜਿਹੜੇ ਐਫਰਟਸ ਸੀਗੇ, ਮੈਂ ਕਹਿ ਸਕਦਾ ਹਾਂ ਕਿ ਇਹ ਜਿਹੜਾ 1.5-2 ਮਹੀਨੇ ਦਾ ਸਫ਼ਰ ਸੀ, ਮੈਂ ਨਵਰੀਤ ਨੂੰ ਆਪਣੇ ਬੁੱਕਲ ਵਿੱਚ ਲੈ ਕੇ ਕੀਤਾ ਹੈ, ਮੇਰੇ ਵਾਸਤੇ ਬਹੁਤ ਔਖਾ ਸੀਗਾ, ਪਰ ਮੈਂ ਹੁਣ ਕਹਿ ਸਕਦਾ ਵੀ ਅਸੀਂ ਠੀਕ ਕਰ ਲਿਆ।
ਠੀਕ ਹੈ ਬਾਪੂ ਜੀ। ਬਾਕੀ ਜਿੱਦਾਂ 26 ਜਨਵਰੀ ਦੇ ਵਿੱਚ ਜਿਹੜਾ ਇੱਕ ਸਰਕਾਰ ਨੇ ਇੱਕ ਪਲਾਨ ਇੱਕ ਤਰ੍ਹਾਂ ਦਾ ਬਣਾ ਚੁੱਕਿਆ ਸੀ ਇੱਥੇ ਨਾ, ਕਤਲੇਆਮ ਕਰਨ ਦਾ ਪਲਾਨ ਸਰਕਾਰ ਨੇ ਪੂਰਾ ਤਿਆਰ ਕਰ ਲਿਆ ਸੀਗਾ, ਪਰ ਲੋਕਾਂ ਨੇ ਇਸ ਪਲਾਨ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਆ, ਅਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈਗੇ ਆ?
ਉਹਦੇ 'ਚ ਇਹ ਸੀਗਾ ਵੀ ਸਰਕਾਰ ਭਾਵੇਂ ਪਲਾਨ ਜਿੰਨੇ ਮਰਜ਼ੀ ਕਰਦੀ ਸੀ, ਪਰ ਸਰਕਾਰ ਦੇ ਸਾਹਮਣੇ ਜਿਹੜਾ ਸਿਨੈਰੀਓ ਸੀ ਵਰਲਡ ਦੇ ਵਿੱਚ, ਉਹ ਇਹਨੂੰ ਇਹੋ ਜਿਹੀ ਗਲਤ ਹਰਕਤ ਕਰਨ ਦੀ ਇਜਾਜ਼ਤ ਨਹੀਂ ਸੀ ਦਿੰਦਾ, ਅਫੋਰਡ ਨਹੀਂ ਸੀ ਕਰ ਸਕਦੀ ਸਰਕਾਰ। ਕਿਸੇ ਕਤਲੇਆਮ ਨੂੰ ਅਫੋਰਡ ਨਹੀਂ ਸੀ ਕਰ ਸਕਦੀ, ਕੋਈ ਜ਼ਿਆਦਤੀ ਸਿੱਖਾਂ ਨਾਲ ਨਹੀਂ ਸੀ ਕਰ ਸਕਦੀ ਸਰਕਾਰ। ਭਾਵੇਂ ਬੇਸ਼ੱਕ ਇਹ ਕਹਿਣ ਨੂੰ ਇਹ ਕਾਮਰੇਡ ਵੀ ਹਨ ਅੰਦੋਲਨ 'ਚ, ਵੱਖ ਵੱਖ ਧਰਮਾਂ ਦੇ ਲੋਕ ਨੇ, ਵੱਖ ਵੱਖ ਜਾਤਾਂ ਦੇ ਲੋਕ ਨੇ, ਵੱਖ ਵੱਖ ਕਿਸਮ ਦੇ ਲੋਕ ਇਸ ਅੰਦੋਲਨ ਵਿੱਚ ਹੈਗੇ ਆ, ਪਰ ਆਲ ਓਵਰ ਇਹਦੀ ਜਿਹੜੀ ਦਿੱਖ ਆ ਉਹ ਸਿੱਖਾਂ ਦੇ ਅੰਦੋਲਨ ਵਾਲੀ ਆ। ਅਤੇ ਜੇ ਇਹਦੇ 'ਚ ਕੋਈ ਟਕਰਾਅ ਆਉਂਦਾ ਸੀ ਤਾਂ ਉਹ ਸਿੱਧਾ ਸਿੱਧਾ ਸਰਕਾਰ ਦਾ ਸਿੱਖਾਂ ਨਾਲ ਟਕਰਾਅ ਆਉਂਦਾ ਸੀ, ਜਿਹੜਾ ਇਹੀ ਮੰਨਿਆ ਜਾਣਾ ਸੀ। ਅਤੇ ਸਰਕਾਰ ਅੱਜ ਦੀ ਪੋਜੀਸ਼ਨ ਦੇ ਵਿੱਚ ਸਿੱਖਾਂ ਨਾਲ ਕਿਸੇ ਕਿਸਮ ਦੀ ਟਕਰਾਅ ਨੂੰ ਜਿਹੜਾ ਅਫੋਰਡ ਨਹੀਂ ਕਰ ਸਕਦੀ, ਕਿਉਂਕਿ ਸਾਡੇ ਆਂਢੀ ਗੁਆਂਢੀ ਦੇਸ਼ਾਂ ਨਾਲ ਜਿਸ ਤਰ੍ਹਾਂ ਦੇ ਸੰਬੰਧ ਨੇ, ਸਾਡੀਆਂ ਫੌਜਾਂ ਦੇ ਵਿੱਚ ਜਿੰਨੀ ਗਿਣਤੀ ਸਾਡੇ Sikh ਨੌਜਵਾਨਾਂ ਦੀ ਆ, ਵਰਲਡ ਦੇ ਵਿੱਚ ਸਾਡਾ ਜਿਹੜਾ Sikh ਡਾਇਸਪੋਰਾ ਹੈ ਜਿਹੜਾ, ਉਸਨੇ ਵਰਲਡ ਦੇ ਵਿੱਚ ਜਿੱਡਾ ਵੱਡਾ ਉਹਦਾ ਮੁਕਾਮ ਹੈ, ਜਿੱਡਾ ਵੱਡਾ ਉਹਦਾ ਕੱਦ ਆ ਸਿੱਖਾਂ ਦਾ ਬਾਹਰ। ਇਸ ਤੋਂ ਪਹਿਲਾਂ ਜਿਹੜਾ ਕਰੋਨਾ ਮੂਵਮੈਂਟ ਦੇ ਵਿੱਚ ਸਿੱਖਾਂ ਦਾ ਰੋਲ ਆ ਜਿਹੜਾ, ਉਸ ਤੋਂ ਪਹਿਲਾਂ ਸਾਡਾ ਜਿਹੜੇ Khalsa ਏਡ ਦਾ ਰੋਲ ਆ ਜਿਹੜਾ, ਇੰਨੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਨਾ, ਉਹ ਸਰਕਾਰ ਨੂੰ ਪਹਿਲਾਂ ਵਾਲੀਆਂ ਜ਼ਿਆਦਤੀਆਂ ਜਿਹੜੀਆਂ 1984 ਵੇਲੇ ਹੋਈਆਂ ਉਹ ਕਰਨ ਦੀ ਇਜਾਜ਼ਤ ਨਹੀਂ ਸੀ ਦਿੰਦੀਆਂ। ਇਸ ਕਰਕੇ ਇਹ ਬਚਾਅ ਹੋਇਆ, ਨਾ ਤਾਂ ਸਰਕਾਰ ਉਹ 26 84 ਦੁਹਰਾ ਸਕੀ, ਪਰ ਜਿਹੜਾ ਉਹਦਾ ਮਕਸਦ ਜਿੰਨੇ ਨਾਲ ਹੱਲ ਹੁੰਦਾ ਸੀ ਉਹ ਉਹਨੇ ਕਰ ਲਿਆ।
ਵੀ ਜਿਹੜਾ ਲਾਲ ਕਿਲ੍ਹੇ ਵਾਲੀ ਘਟਨਾ ਜਿਹੜੀ ਉਹ ਉਸ ਨੂੰ ਮੈਂ ਘਟਨਾ ਨੂੰ ਕੋਈ ਮਤਲਬ ਉਹ ਐਡੀ ਕੋਈ ਇਹੋ ਜਿਹੀ ਘਟਨਾ ਨਹੀਂ ਸੀਗੀ ਜਿੱਥੇ ਐਡਾ ਸਿਰ 'ਤੇ ਬਾਹਾਂ ਰੱਖ ਰੱਖ ਕੇ ਰੋਇਆ ਜਾਂਦਾ। ਇਹ ਸਿਰਫ ਸਾਡੀ ਲੀਡਰਸ਼ਿਪ ਨੇ ਸਰਕਾਰ ਨੂੰ ਇੱਕ ਮੌਕਾ ਮੁਹੱਈਆ ਕਰਾ ਦਿੱਤਾ, ਜਦੋਂ ਇਹਨਾਂ ਨੇ ਵੀ ਉਹੋ ਹੀ ਲਾਈਨ ਫੜ ਲਈ ਜਿਹੜੀ ਸਰਕਾਰ ਦੀ ਲਾਈਨ ਸੀ। ਇਸ ਲਈ ਇਹ ਸਾਰੀਆਂ ਚੀਜ਼ਾਂ ਨੇ ਡੈਮੇਜ ਹੀ ਡੈਮੇਜ ਕੀਤਾ, ਮਤਲਬ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜੀ, ਮਤਲਬ ਗਲਤੀ ਤੋਂ ਬਾਅਦ ਗਲਤੀ ਕਰਦੇ ਰਹੇ। ਨੌਜਵਾਨਾਂ ਦੇ ਮਤਲਬ ਹਰ ਕੋਈ ਆਪਣੀ ਜ਼ਿੰਮੇਵਾਰੀ ਤੋਂ ਭੱਜਿਆ, ਵੀ ਇੱਕ ਦੂਜੇ ਦੇ ਸਿਰ ਬਲੇਮ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਆਪ ਨੂੰ ਬਰੀ ਕਰਨ ਵਾਸਤੇ ਦੂਸਰੇ ਨੂੰ ਗਲਤ ਠਹਿਰਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਰੀਆਂ ਚੀਜ਼ਾਂ ਨੇ ਸਾਡੇ ਅੰਦੋਲਨ ਨੂੰ ਇੰਨਾ ਜ਼ਿਆਦਾ ਡੈਮੇਜ ਕੀਤਾ ਕਿ ਜਦੋਂ ਮਤਲਬ 26 ਜਨਵਰੀ ਤੋਂ ਬਾਅਦ ਮੈਂ 15 ਫਰਵਰੀ ਨੂੰ ਜਦੋਂ ਇਸ ਅੰਦੋਲਨ ਵਿੱਚ ਆਇਆ ਸੀ, ਉਦੋਂ ਕੋਈ ਇਹਦਾ ਮੂੰਹ ਮੁਹਾਂਦਰਾ ਨਹੀਂ ਸੀ, ਕੋਈ ਕਿਸੇ ਨਾਲ ਗੱਲ ਨਹੀਂ ਸੀ ਕਰਦਾ, ਨੌਜਵਾਨ ਵਾਪਸ ਜਾ ਚੁੱਕਾ ਸੀ, ਨਾਰਾਜ਼ ਸੀਗਾ। ਇਹ ਸਾਰੀਆਂ ਚੀਜ਼ਾਂ ਸੀਗੀਆਂ, ਵੀਰਾਨਗੀ ਸੀ ਇੱਕ ਤਰ੍ਹਾਂ, ਬੇਭਰੋਸਗੀ ਸੀਗੀ। ਪਰ ਮਹਾਰਾਜ ਨੇ ਮੇਰੇ 'ਤੇ ਬਹੁਤ ਕਿਰਪਾ ਕੀਤੀ, ਉਹਨੇ ਆਪ ਕਰਾਇਆ, ਮੇਰੇ ਸਿਰ 'ਤੇ ਮੇਰੇ ਉੱਪਰ ਹੱਥ ਰੱਖਿਆ। ਫਿਰ ਹੌਲੀ ਹੌਲੀ ਲੀਡਰਸ਼ਿਪ ਦੇ ਨਾਲ ਗੱਲਾਂ ਕਰਨ ਤੋਂ ਬਾਅਦ ਲੀਡਰਸ਼ਿਪ ਨੇ ਵੀ ਫਿਰ ਬਹੁਤ ਮੇਰੀ ਮਦਦ ਕੀਤੀ। ਚੰਗੇ ਲੋਕ ਸੀ ਨਾ ਜਿਹੜੇ ਲੀਡਰਸ਼ਿਪ ਦੇ ਵਿੱਚ, ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਉਹ ਵੀ ਤਕੜੇ ਹੋਏ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਅੱਜ ਜਿਸ ਪੋਜੀਸ਼ਨ 'ਚ ਉਹ ਹੈਗੇ ਨੇ ਔਰ ਉਹਨਾਂ ਦੀ ਵਜ੍ਹਾ ਕਰਕੇ ਅੰਦੋਲਨ ਮੁੜ ਆਇਆ। ਜੇ ਲੀਡਰਸ਼ਿਪ ਦੇ ਵਿੱਚ ਵੀ ਇਹ ਕੁਆਲਿਟੀ ਜਿਹੜੀ ਉਹਨਾਂ ਨੇ ਹੁਣ ਦਿਖਾਈ ਆ, ਤੇ ਫਿਰ ਮੇਰੀਆਂ ਕੋਸ਼ਿਸ਼ਾਂ ਵੀ ਕੁਛ ਨਹੀਂ ਸੀ ਕਰ ਸਕਦੀਆਂ। ਇਹ ਸਾਰੀਆਂ ਚੀਜ਼ਾਂ ਹੈਗੀਆਂ। ਨੌਜਵਾਨਾਂ ਨੇ ਵੀ ਮੇਰਾ ਮਾਣ ਰੱਖਿਆ, ਕਿਉਂਕਿ ਨਵਰੀਤ ਦੀ Shahadat ਤੋਂ ਬਾਅਦ ਹਰ ਨੌਜਵਾਨ ਇਹੀ ਕਹਿੰਦਾ ਸੀ, ਬਾਪੂ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਵਰੀਤ ਹਾਂ, ਅਤੇ ਉਹਨਾਂ ਨੇ ਉਹ ਸਾਬਤ ਵੀ ਕੀਤਾ।
ਜਿੱਥੇ ਬਾਪੂ ਜੀ ਮਤਲਬ ਲੀਡਰਸ਼ਿਪ ਨੇ ਆਪਣੀ ਜਿਹੜੀ ਆ ਭੂਮਿਕਾ ਨਿਭਾਈ ਹੈਗੀ ਆ ਜਾਂ ਹੋਰ ਜਿਹੜੀਆਂ ਧਿਰਾਂ ਆਪਣੀਆਂ ਭੂਮਿਕਾ ਨਿਭਾ ਰਹੀਆਂ ਆ, ਉੱਥੇ ਆਮ ਲੋਕਾਂ ਦੀ ਭੂਮਿਕਾ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਜਿਹੜੇ ਆਮ ਲੋਕਾਂ ਦੀ ਭੂਮਿਕਾ ਨਿਭਾਈ ਆ, ਉਹ ਸੋਸ਼ਲ ਮੀਡੀਆ ਉੱਤੇ ਜਿਹੜੀ ਉਹਦੀ ਚਰਚਾ ਹੋਈ ਆ, ਕਿੰਨੀ ਕੁ ਚਰਚਾ ਹੋਈ ਆ, ਇਹਦੇ ਬਾਰੇ ਕੀ ਤੁਸੀਂ ਜਾਣਕਾਰੀ ਰੱਖਦੇ ਹੋ ਜੀ?
ਮੇਰੇ ਖਿਆਲ ਜਿਹੜੀ ਅਸਲ ਭੂਮਿਕਾ ਹੈ ਉਹ ਆਮ ਲੋਕਾਂ ਦੀ ਹੈ, ਜਿਹੜੇ ਕਿਸੇ ਨਾ ਤਾਂ ਜਥੇਬੰਦੀ ਨਾਲ ਜੁੜਿਆ ਹੋਇਆ, ਨਾ ਉਹਦੇ ਕੋਈ ਨਿੱਜੀ ਇੰਟਰਸਟ ਨੇ। ਉਹ ਸਿਰਫ ਅਤੇ ਸਿਰਫ ਇੱਕ ਜਿਹੜਾ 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 ਉਹਨਾਂ ਦੇ ਸਾਹਮਣੇ ਚੁਣੌਤੀ ਹੈ ਜਿਹੜੀ, ਉਸ ਨੂੰ ਨਿੱਜੀ ਚੁਣੌਤੀ ਸਮਝ ਕੇ ਉਹ ਆਇਆ ਔਰ ਆਪਣੇ ਵੱਲੋਂ ਉਹਨੇ ਜੋ ਬਣਦਾ ਐਫਰਟ ਸੀ, ਜੋ ਬਣਦਾ ਯੋਗਦਾਨ ਉਹਦੇ ਵੱਲੋਂ ਸੀਗਾ, ਉਹਨੇ ਮਤਲਬ ਆਪਣੀ ਵਿੱਤ ਨਾਲੋਂ ਵੱਧ ਆਮ ਆਦਮੀ ਨੇ ਪਾਇਆ। ਔਰ ਅੱਜ ਵੀ ਜੇ ਅੰਦੋਲਨ ਖੜ੍ਹਾ ਹੈ, ਮੈਂ ਸਮਝਦਾ ਵੀ 26 ਤਰੀਕ ਤੋਂ ਬਾਅਦ ਜੇ ਅੰਦੋਲਨ ਖੜ੍ਹਾ ਹੈ ਤਾਂ ਉਹਨਾਂ ਲੋਕਾਂ ਦੀ ਦ੍ਰਿੜਤਾ ਹੈ ਔਰ ਮੈਂ ਸਮਝਦਾ ਵੀ ਉਹਨਾਂ ਦਾ ਤਪ ਹੈ ਕੋਈ ਪਿਛਲੇ ਜਨਮ ਦਾ ਕਿ ਉਹ ਨਹੀਂ ਭੱਜੇ ਇੱਥੋਂ। ਜਦੋਂ ਲੀਡਰ ਵੀ ਭੱਜ ਗਏ ਔਰ ਸਾਰਾ ਕੁਛ ਬਿਖਰ ਗਿਆ ਸਭ, ਔਰ ਉਹ ਲੋਕ ਫਿਰ ਵੀ ਟਰਾਲੀਆਂ 'ਚ ਬੈਠੇ ਰਹੇ ਇੱਕ ਉਮੀਦ ਨਾਲ, ਜਾਂ ਇੱਕ ਇਹ ਕਹਿ ਲਓ ਵੀ ਉਹ ਇਹ ਸਮਝ ਕੇ ਬੈਠੇ ਰਹੇ ਕਿ ਵਾਪਸ ਅਸੀਂ ਲੈ ਕੇ ਕੀ ਜਾਈਏ। ਉਹਨਾਂ ਦਾ ਬੈਠੇ ਰਹਿਣਾ ਹੀ ਦੁਬਾਰਾ ਜਿਹੜਾ ਇਹ ਬੂਟਾ ਲੱਗਿਆ ਨਾ, ਉਹਦੀਆਂ ਜੜ੍ਹਾਂ ਉਹ ਲੋਕ ਨੇ ਜਿਹੜੇ ਇੱਥੇ ਬੈਠੇ ਰਹੇ ਟਰਾਲੀਆਂ, ਉਹਨਾਂ ਦੀ ਬਦੌਲਤ ਦੁਬਾਰਾ। ਫਿਰ ਮੈਂ ਇਹੀ ਕਹੂੰਗਾ ਕਿ ਜਿਹੜੀ ਆਮ ਲੋਕ ਨੇ ਜਿਨ੍ਹਾਂ ਦਾ ਅੰਦੋਲਨ 'ਚ ਕਦੀ ਜ਼ਿਕਰ ਨਹੀਂ ਆਉਣਾ, ਅਸਲ ਇਹ ਉਹੀ ਨੇ ਇਸ ਅੰਦੋਲਨ ਦੀ ਰੀੜ੍ਹ, ਇਸ ਦੀਆਂ ਜੜ੍ਹਾਂ, ਇਸ ਦੇ ਤਣੇ ਬੂਟੇ ਸਭ ਫਲ ਫੁੱਲ ਉਹੀ ਲੋਕ ਨੇ।
ਜਿਹੜੀ ਬਾਪੂ ਜੀ ਨਵਰੀਤ Singh ਦੀ Shahadat ਸੀਗੀ ਹੈ ਨਾ, ਤੁਹਾਡੇ ਪਰਿਵਾਰ ਲਈ ਇੱਕ ਬਹੁਤ ਵੱਡਾ ਇੱਕ ਹਾਦਸਾ ਆ, ਠੀਕ ਹੈ ਜੀ। ਇਹ ਤੁਸੀਂ ਇਸ ਜਿਹੜਾ ਨਿੱਜੀ ਤੁਹਾਡਾ ਹੈਗੀ ਜ਼ਿੰਦਗੀ ਵਿੱਚ ਇਹ ਘਟਨਾ ਜਿਹੜੀ ਵਾਪਰੀ ਹੈ, ਤੁਸੀਂ ਇਸ ਨਿੱਜੀ ਘਟਨਾ ਤੋਂ ਉੱਪਰ ਉੱਠ ਕੇ ਲੋਕਾਂ ਨੂੰ ਇਕੱਠੇ ਕਰਨ ਦਾ, ਜਿਹੜਾ ਨੌਜਵਾਨਾਂ ਨੂੰ ਇਕੱਠੇ ਕਰਨ ਦਾ ਸੰਦੇਸ਼ ਦੇ ਰਹੇ ਹੋ, ਅਤੇ ਪਿਛਲੇ 2 ਮਹੀਨਿਆਂ ਤੋਂ ਤੁਸੀਂ ਲਗਾਤਾਰ ਲੱਗੇ ਹੋ, ਅਸੀਂ ਵੀ ਦੇਖ ਰਹੇ ਹਾਂ, ਪੂਰਾ ਮੀਡੀਆ ਕਵਰ ਕਰ ਰਿਹਾ ਆ, ਅਤੇ ਤੁਸੀਂ ਮਤਲਬ ਕਿ ਕੀ ਆਸ ਰੱਖਦੇ ਹੋ ਕਿ ਲੋਕ ਹੁਣ ਦੁਬਾਰਾ ਏਕਤਾ ਵਿੱਚ ਆ ਜਾਣਗੇ ਜੀ?
ਆ ਗਏ ਨੇ ਲੋਕ ਏਕਤਾ ਵਿੱਚ, ਕਿਉਂਕਿ ਲੀਡਰਸ਼ਿਪ ਦਾ ਵਿਹਾਰ ਬਿਲਕੁਲ ਬਦਲਿਆ ਹੋਇਆ। ਹੁਣ ਤੁਸੀਂ ਦੇਖ ਲਓ ਕੱਲ੍ਹ ਦੀਆਂ ਘਟਨਾਵਾਂ ਵੀ, ਜਿਸ ਬੰਦੇ 'ਤੇ ਐਡੇ ਵੱਡੇ ਇਲਜ਼ਾਮ ਲਾਏ, ਉਹਨੂੰ ਸਭ ਕੁਛ ਕਿਹਾ ਇਹਨਾਂ ਨੇ, ਉਹ ਵਾਪਸ ਲਿਆ ਨਾ ਉਹਨਾਂ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ।
ਹਾਂਜੀ, ਕੱਲ੍ਹ ਬਾਪੂ ਜਿੱਦਾਂ ਇੱਕ ਖਬਰ ਆ ਰਹੀ ਹੈ ਕਿ ਲੱਖੇ ਸਿਧਾਣਾ ਜਿਹੜਾ ਆ ਉਹਨੂੰ ਦੁਬਾਰਾ ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਇੱਕ ਕਮੇਟੀ ਬਣਾਈ ਸੀ ਹੈ ਨਾ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਜਿਹੜਾ ਲੱਖਾ ਸਿਧਾਣਾ ਅਤੇ ਉਸਦੇ ਸਾਥੀ ਜਿਹੜੇ ਆ ਹੈ ਨਾ, ਉਹ ਸੰਯੁਕਤ ਕਿਸਾਨ ਮੋਰਚੇ ਸਟੇਜ 'ਤੇ ਆ ਕੇ ਜਿਹੜੀ ਆ ਨਾ ਆਪਣੀ ਸੰਘਰਸ਼ ਦੇ ਵਿੱਚ ਮੋਢੇ ਦੇ ਨਾਲ ਮੋਢਾ ਲਾ ਕੇ ਜਿਹੜਾ ਆ ਉਹ ਚੱਲ ਸਕਦੇ ਹੈਗੇ ਆ ਹੈ ਨਾ। ਅਤੇ ਉਸ ਨੂੰ ਉਹਦੇ ਵਿੱਚੋਂ ਤੁਹਾਨੂੰ ਕੁਛ ਆਪਣੀ ਆਸ ਦਿਖ ਰਹੀ ਹੈ ਜਾਂ ਉਸ ਨੂੰ ਤੁਸੀਂ ਕਿੰਨਾ ਕੁ ਜਿਹੜਾ ਸਮਝਦੇ ਹੋ ਕਿ ਕਿੰਨਾ ਕਿ ਜਿਹੜੀ ਲੋਕਾਂ ਜਿਹੜੀ ਕਿਸਾਨੀ ਮੋਰਚੇ ਨੇ ਤੁਹਾਡੀ ਏਕਤਾ ਨੂੰ ਕਿੰਨਾ ਕੁ ਸਹਿਯੋਗ ਦਿੱਤਾ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਇਹ ਬਹੁਤ ਵੱਡਾ ਸਹਿਯੋਗ ਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੱਕ ਜਿਹੜਾ ਇਸ਼ੂ ਹੁੰਦਾ ਨਾ, ਮਤਲਬ ਵੀ ਸਾਡਾ ਟਾਰਗੇਟ ਸੀਗਾ ਕਿਸਾਨੀ ਅੰਦੋਲਨ। ਆਹ 2 ਮਹੀਨੇ ਜਿਹੜਾ ਸਾਡਾ ਜਿਹੜਾ ਫੋਕਸ ਸੀਗਾ ਉਹ ਕਿਸਾਨੀ ਅੰਦੋਲਨ ਨਾਲ ਰਿਹਾ ਹੀ ਨਹੀਂ। ਉਹ ਫੋਕਸ ਸਾਰਾ ਇਹਨਾਂ ਦਾ ਮੀਡੀਆ ਨੇ ਲੱਖੇ ਅਤੇ ਦੀਪ 'ਤੇ ਕਰ ਦਿੱਤਾ, ਵੀ ਜਿਵੇਂ ਲੱਖਾ ਅਤੇ ਦੀਪ ਹੀ ਸਾਰਾ ਮੈਟਰ ਕਰਦੇ ਆ, ਬਾਕੀ ਅੰਦੋਲਨ ਕੋਈ ਮੈਟਰ ਹੀ ਨਹੀਂ ਕਰਦਾ। ਇਹ ਜਿਹੜਾ ਫੋਕਸ ਡਾਈਵਰਟ ਹੋਣਾ ਹੁੰਦਾ ਸਭ ਤੋਂ ਖਤਰਨਾਕ ਗੱਲ ਹੁੰਦੀ ਹੈ। ਹੁਣ ਫੋਕਸ ਜਿਹੜਾ ਡਾਈਵਰਟ ਕੀਤਾ ਹੋਇਆ ਸੀ ਉਹਦਾ ਇੱਕ ਚੈਪਟਰ ਜਿਹੜਾ ਉਹ ਕਲੋਜ਼ ਹੋ ਗਿਆ ਲੱਖੇ ਵਾਲਾ, ਕਿਉਂਕਿ ਲੱਖਾ ਹੁਣ ਲੱਖੇ ਨੂੰ ਕੱਲ੍ਹ ਇਹਨਾਂ ਨੇ ਅਡੋਪਟ ਕਰ ਲਿਆ। ਔਰ ਹੁਣ ਜਿਹੜੀ ਹੁਣ ਅੱਜ ਤੋਂ ਜਿਹੜੀ ਚਰਚਾ ਜਿਹੜੀ ਹੋਏਗੀ ਉਹ ਲੱਖੇ ਦੀ ਚਰਚਾ ਨਹੀਂ ਹੋਏਗੀ, ਨਾ ਉਹ ਕੋਈ ਮੈਟਰ ਹੋਏਗਾ। ਹੁਣ ਦੀਪ ਦਾ ਇੱਕ ਚੈਪਟਰ ਦੀਪ ਦਾ ਰਹਿ ਗਿਆ। ਦੀਪ ਬਾਹਰ ਆ ਜਾਂਦਾ, ਜ਼ਮਾਨਤ ਤੋਂ ਆ ਜਾਂਦੀ ਹੋ ਜਾਂਦੀ ਹੈ। ਉਹ ਵੀ ਆਉਣ ਤੋਂ ਬਾਅਦ ਜੇ ਇਹਨਾਂ ਨੇ ਉਹਨੂੰ ਸਹੀ ਤਰੀਕੇ ਨਾਲ ਹੈਂਡਲ ਕੀਤਾ, ਜਿਵੇਂ ਹੁਣ ਲੱਖੇ ਵਾਲੇ ਮੈਟਰ 'ਚ ਇਹਨਾਂ ਨੇ ਸਹੀ ਤਰੀਕੇ ਨਾਲ ਉਸ ਨੂੰ ਹੈਂਡਲ ਕੀਤਾ, ਜੇ ਦੀਪ ਵਾਲੇ ਮੈਟਰ ਨੂੰ ਵੀ ਸਹੀ ਤਰੀਕੇ ਨਾਲ ਹੈਂਡਲ ਕਰ ਗਏ ਤਾਂ ਥੋੜ੍ਹੇ ਦਿਨਾਂ 'ਚ ਇਹ ਉਹ ਵੀ ਚੈਪਟਰ ਜਿਹੜਾ ਉਹ ਕਲੋਜ਼ ਹੋ ਜਾਏਗਾ। ਫਿਰ ਸਾਰਾ ਫੋਕਸ ਜਿਹੜਾ ਅੰਦੋਲਨ 'ਤੇ ਆ ਜਾਏਗਾ, ਜਿਹੜੀ ਇਹ ਜ਼ਰੂਰਤ ਹੈ ਇਸ ਅੰਦੋਲਨ ਦੀ, ਕਿਉਂਕਿ ਜਦੋਂ ਫੋਕਸ ਡਾਈਵਰਟ ਹੁੰਦੇ ਨਾ ਉਦੋਂ ਸਾਰੀਆਂ ਗੜਬੜਾਂ ਹੁੰਦੀਆਂ। ਹੁਣ ਮੇਰਾ ਇਹ ਯਤਨ ਸੀ ਕਿ ਜਿੰਨਾ ਫੋਕਸ ਹੈ ਜਿਹੜਾ ਉਹ ਸਾਰਾ ਜਿਹੜਾ ਹੈ ਕਿਸਾਨੀ ਅੰਦੋਲਨ 'ਤੇ ਹੋਵੇ। ਇਸ ਲਈ ਮੈਂ ਇਹਨਾਂ ਨੂੰ ਵਾਰ-ਵਾਰ ਇਹਨਾਂ ਨੂੰ ਕਹਿੰਦਾ ਸੀ ਵੀ ਤੁਸੀਂ ਆਹ ਜਿਹੜੇ ਡਾਈਵਰਸ਼ਨ ਹੈ ਜਿਹੜੀ ਵੀ ਲੱਖੇ ਦੀ ਜਾਂਦੀ ਵੀ ਇਹਨੂੰ ਖਤਮ ਕਰੋ। ਉਹ ਹੋ ਗਈ, ਲੱਖੇ ਵਾਲੀ ਖਤਮ ਹੋ ਗਈ, ਦੀਪ ਆ ਜਾਂਦਾ ਉਹ ਵੀ ਖਤਮ ਹੋ ਜਾਏਗੀ, ਫਿਰ ਟੋਟਲ ਫੋਕਸ ਜਿਹੜਾ ਅੰਦੋਲਨ 'ਤੇ ਆ ਜਾਏਗਾ। ਅਤੇ ਜਦੋਂ ਸਾਰਾ ਫੋਕਸ ਅੰਦੋਲਨ 'ਤੇ ਆ ਜਾਏਗਾ, ਲੋਕ ਅੰਦੋਲਨ ਨਾਲ ਵਾਪਸੀ ਕਰਨਗੇ, ਅਤੇ ਨਿਸ਼ਚਿਤ ਤੌਰ 'ਤੇ ਫਿਰ।
ਜਿੱਦਾਂ ਜਿਹੜੇ ਕਿਸਾਨ ਕਈ ਆਗੂਆਂ ਨੇ ਇਲਜ਼ਾਮ ਵੀ ਦੀਪ ਸਿੱਧੂ ਉੱਤੇ ਲਾਏ ਸੀਗੇ ਕਿ ਇਹ ਜਿਹੜਾ ਇੱਕ ਸਰਕਾਰੀ ਬੰਦਾ ਗੱਦਾਰੀ ਕੀਤੀ ਆ, ਜਿਹੜਾ ਇਹ 26 ਜਨਵਰੀ ਨੂੰ ਸੀਗਾ ਇੱਕ ਪਲਾਨ ਦੇ ਮੁਤਾਬਿਕ ਹੋਇਆ ਸੀ, ਅਤੇ ਉਸ ਨੂੰ ਤੁਸੀਂ ਇਹ ਕਿਉਂ ਮਤਲਬ ਆਗੂ ਇਸ ਤਰ੍ਹਾਂ ਸੋਚ ਰਹੇ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਇਹ ਇਸ਼ੂ ਖੜ੍ਹੇ ਕਰਨਾ, ਏਜੰਸੀਆਂ ਇਹ ਮਤਲਬ ਹਵਾ ਵਿੱਚ ਚੀਜ਼ਾਂ ਛੱਡਦੀਆਂ। ਆਪਾਂ ਜਿਹੜੀਆਂ 32 ਜਥੇਬੰਦੀਆਂ ਕਿਉਂਕਿ ਮੇਰਾ ਤਜਰਬੇ 'ਚੋਂ ਮੈਂ ਇਹ ਕਹਿ ਸਕਦਾ ਕਿ ਜਿਸ ਤਰ੍ਹਾਂ ਏਜੰਸੀਆਂ ਨੇ ਪਿਛਲੇ ਸਾਡੇ ਅੰਦੋਲਨਾਂ ਨੂੰ ਬਿਖੇਰਿਆ ਔਰ ਜਿਸ ਤਰ੍ਹਾਂ ਸਾਡੇ ਅੰਦੋਲਨਾਂ 'ਚ ਪੈਨੀਟ੍ਰੇਸ਼ਨ ਹੋਈ, ਤੇ ਸਾਡੇ ਲੀਡਰਸ਼ਿਪ ਦੇ ਥਰੂ ਹੀ ਹੋਈ ਸੀ ਨਾ ਦਖਲ ਜਿਹੜਾ ਸੀ। ਅਤੇ ਹੁਣ ਵੀ ਜਿਹੜੀਆਂ ਸਾਡੀਆਂ 32 ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੇ ਵਿੱਚ ਕਿੰਨਿਆਂ ਦੀ ਇਨਵੋਲਵਮੈਂਟ ਹੈ ਸਰਕਾਰ ਨਾਲ, ਏਜੰਸੀਆਂ ਨਾਲ, ਆਪਾਂ ਕਹਿ ਨਹੀਂ ਸਕਦੇ। ਇਸੇ ਕਰਕੇ ਉਹ ਸਾਡੇ ਵਿੱਚ ਜਿਹੜਾ ਆਪਣਾ ਜਿਹੜਾ ਉਹਨਾਂ ਦਾ ਪੱਖ ਹੁੰਦਾ ਹੈ, ਜਿਹੜਾ ਅੰਦੋਲਨ ਨੂੰ ਖਰਾਬ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ, ਉਹ ਸਾਡੇ ਅੰਦਰ ਉਹ ਵਾੜ ਦਿੰਦੇ ਆ। ਹੁਣ ਵੀ ਉਹਨਾਂ ਨੇ ਜਿਵੇਂ ਵਾੜੀਆਂ ਸਾਡੇ ਅੰਦਰ ਏਜੰਸੀਆਂ ਨੇ ਕੰਮ ਕੀਤਾ ਹੈ। ਬਹੁਤ ਸਾਰੇ ਲੋਕਾਂ ਦੇ, ਸਾਰਿਆਂ ਲੋਕਾਂ ਦੇ ਇੰਟਰਸਟ ਇੰਨੇ ਇੱਕ ਜਗ੍ਹਾ 'ਤੇ ਨਹੀਂ ਹੋ ਸਕਦੇ। ਹੁਣ 32 ਆਪਾਂ 32 ਦੇ 32 ਤੋਂ ਇਹ ਉਮੀਦ ਕਰੀਏ ਕਿ ਸਾਰਿਆਂ ਦਾ ਇੱਕੋ ਇੰਟਰਸਟ ਹੈ ਅੰਦੋਲਨ, ਤੇ ਸਾਰਿਆਂ ਦਾ ਇੰਟਰਸਟ ਅੰਦੋਲਨ ਨਹੀਂ ਹੈਗਾ। ਕੁਝ ਲੋਕਾਂ ਦੇ ਵੱਖਰੇ ਆਪਣੇ ਇੰਟਰਸਟ ਵੀ ਹੈਗੇ, ਉਹਨਾਂ ਦੇ ਆਪਣੇ ਏਜੰਡੇ ਵੀ ਹੈਗੇ, ਉਹ ਸਾਰੀਆਂ ਚੀਜ਼ਾਂ ਵੀ ਹੈਗੀਆਂ, ਉਹ ਸਾਰੀਆਂ ਅੰਦੋਲਨ ਨਹੀਂ ਫੇਸ ਕਰਨੀਆਂ, ਉਹਨਾਂ ਦੇ ਵਿੱਚੋਂ ਲੰਘ ਕੇ ਜਾਣਾ। ਹਾਂ, ਜੇ ਜਿਹੜੇ ਮੈਜੋਰਿਟੀ ਲੀਡਰਸ਼ਿਪ ਆ ਜਿਹੜੀ, ਉਹ ਜਦੋਂ ਸਖਤੀ ਨਾਲ ਖੜ੍ਹੀ ਹੋ ਜਾਂਦੀ ਹੈ ਔਰ ਆਪਣੇ ਮਿਸ਼ਨ ਦੇ ਵਿੱਚ ਉਹ ਆਪਣੀ ਕਮਿਟਮੈਂਟ ਜਿਹੜੀ ਆ ਉਸ ਨਾਲ ਚੱਲਦੀ ਆ, ਤੇ ਫਿਰ ਆਹ ਜਿਹੜੇ ਛੋਟੀ ਮੋਟੀ ਪੈਨੀਟ੍ਰੇਸ਼ਨ ਹੈ, ਇਹਨਾਂ ਦਾ ਕੋਈ ਅਸਰ ਨਹੀਂ ਰਹਿੰਦਾ। ਔਰ ਇੱਥੇ ਵੀ ਐਵੇਂ ਹੋਇਆ ਵੀ ਹੁਣ ਜਿਹੜੇ ਚਾਹੁੰਦੇ ਸੀ ਵੀ ਅੰਦੋਲਨ ਬਿਖਰ ਜਾਵੇ ਔਰ ਲੋਕ ਘਰਾਂ ਨੂੰ ਚਲੇ ਜਾਣ ਅਤੇ ਸਰਕਾਰ ਤੋਂ ਜੋ ਮਿਲਦਾ ਅਸੀਂ ਲੈ ਕੇ ਚਲੇ ਜਾਈਏ ਦਵਾ ਦਵ, ਉਹਨਾਂ ਲੋਕਾਂ ਦੇ ਮਨਸੂਬੇ ਪੂਰੇ ਨਹੀਂ ਹੋਏ ਹੁਣ ਔਰ ਉਹ ਹਾਸ਼ੀਏ 'ਤੇ ਚਲੇ ਗਏ। ਇਹ ਸਾਰੀਆਂ ਚੀਜ਼ਾਂ ਹੋਈਆਂ।
ਅਤੇ ਬੀਤੇ ਸਮੇਂ ਵਿੱਚ ਆਪਾਂ ਦੇਖਿਆ ਕਿ ਅੰਦੋਲਨ ਵਿੱਚ ਬਹੁਤ ਸਾਰੇ ਵਖਰੇਵੇਂ ਆ ਚੁੱਕੇ ਸੀਗੇ, ਅਤੇ ਤੁਸੀਂ ਇਸ ਬਾਰੇ ਕੀ ਸਲਾਹ ਦੇਣਾ ਚਾਹੁੰਦੇ ਹੋ ਕਿ ਜਿਹੜਾ ਅੰਦੋਲਨ ਹੁਣ ਕਿਸ ਤਰੀਕੇ ਨਾਲ ਚਲਾਉਣਾ ਚਾਹੀਦਾ ਤਾਂ ਕਿ ਜਿਹੜਾ ਅੰਦੋਲਨ ਸਹੀ ਤਰੀਕੇ ਨਾਲ ਚੱਲੇ ਅਤੇ ਜਿੱਤ ਵੱਲ ਨੂੰ ਵਧੇ?
ਸਭ ਤੋਂ ਪਹਿਲੀ ਲੋੜ ਤਾਂ ਇਹਦੇ ਵਿੱਚ ਸ਼ਮੂਲੀਅਤ ਦੀ ਹੈ ਹੁਣ, ਕਿਉਂਕਿ ਇਹ ਇੱਕ ਮਤਲਬ ਕੋਈ ਗੈਰ ਕੁਦਰਤੀ ਵਰਤਾਰਾ ਨਹੀਂ ਹੈਗਾ। ਗਰਮੀ ਹੈ ਇੱਕ ਤਾਂ ਬਹੁਤ ਜ਼ਿਆਦਾ, ਇੱਕ ਜਿਹੜੀ ਹੈਗੀਆਂ ਫਸਲਾਂ ਆ ਗਈਆਂ ਹਨ, ਲੋਕਾਂ ਨੇ ਫਸਲਾਂ ਵੀ ਸਾਂਭਣੀਆਂ ਹਨ, ਮੌਸਮ ਦਾ ਵੀ ਅਸਰ ਪਏਗਾ, ਕੰਮਾਂ ਕਾਰਾਂ ਦਾ ਵੀ ਅਸਰ ਪਏਗਾ, ਪਰ ਇਸ ਦੇ ਬਾਵਜੂਦ ਵੀ ਲੋਕ ਟਾਈਮ ਜਿੰਨਾ ਕੱਢ ਸਕਦੇ ਆ, ਮੇਰਾ ਇਹੀ ਮੰਨਣਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਕੰਮਾਂ ਕਾਰਾਂ 'ਚੋਂ ਟਾਈਮ ਵੀ ਬਚਾਉਣ ਔਰ ਗਰਮੀ ਦਾ ਜਿਹੜੀ ਮਾਰ ਆ ਉਹਨੂੰ ਵੀ ਆਪਣੇ ਪਿੰਡੇ 'ਤੇ ਸਹਿਣ ਵਾਸਤੇ ਤਿਆਰ ਹੋ ਕੇ ਆਉਣ। ਮਤਲਬ ਇਹ ਨਹੀਂ ਗਾ, ਕਿਉਂਕਿ ਸਾਡਾ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵੀ ਇੱਥੇ ਜਿਹੜੀਆਂ ਸਾਡੀਆਂ ਪਰਮਾਨੈਂਟ ਬਣ ਰਿਹਾ ਨਾ, ਛੱਪਰ ਬਣ ਰਹੇ ਨੇ, ਘਾਹ ਫੂਸ ਜਿਹੜਾ ਇਕੱਠਾ ਹੋ ਰਿਹਾ ਨਾ, ਉਹ ਸਾਡੇ ਲਈ ਬਹੁਤ ਚਿੰਤਾ ਦਾ ਵਿਸ਼ਾ ਹੈ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਕੋਈ ਨਿੱਕੀ ਜਿਹੀ ਚੰਗਿਆੜੀ ਅਗਰ ਕਿਸੇ ਇੱਕ ਜਗ੍ਹਾ 'ਤੇ ਉੱਠਦੀ ਆ, ਜਿਹੜੀ ਸੰਭਾਵਨਾ ਆਪਾਂ ਵੇਖਦੇ ਹਾਂ, ਕੱਲ੍ਹ ਕਿੰਨੀਆਂ ਤੇਜ਼ ਹਵਾਵਾਂ ਸੀਗੀਆਂ, ਅਤੇ ਉਹ ਬਹੁਤ ਸਾਡਾ ਸਾਰਾ ਕੁਛ ਜਿਹੜਾ ਉਹ ਰਾਖ ਕਰ ਦੇਗੀ ਔਰ ਕਿੰਨੀਆਂ ਜਾਨਾਂ ਉਹ ਲਪੇਟ ਕੇ ਲੈ ਜਾਏਗੀ।
ਹਾਂਜੀ।
ਇਹ ਸਾਡੇ ਲਈ ਸਭ ਤੋਂ ਚਿੰਤਾ ਦਾ ਵਿਸ਼ਾ। ਮੈਂ ਸਾਰਿਆਂ ਨੂੰ ਇਹ ਤੁਹਾਡੇ ਚੈਨਲ ਦੇ ਮਾਰਫਤ ਕਹਿਣਾ ਚਾਹੁੰਦਾ ਕਿ ਆਪਣੀਆਂ ਟਰਾਲੀਆਂ ਨੂੰ ਤੁਸੀਂ ਜਿੰਨਾ ਵਧੀਆ ਕਰ ਸਕਦੇ ਹੋ ਕਰ ਲਓ। ਆਹ ਜਿਹੜਾ ਤੁਸੀਂ ਬਰੂਦ ਨਿਰਾ ਲਿਆਣ ਕੇ ਰੱਖ ਲਿਆ ਨਾ, ਕੱਖ ਕਰਨਾ ਜਿਹੜਾ ਇਕੱਠਾ ਕਰ ਲਿਆ, ਇਹ ਤੋਂ ਬਚੋ।
ਕਿਉਂਕਿ ਬਿਜਲੀ ਦੇ ਸ਼ਾਰਟ ਸਰਕਿਟ ਹੁੰਦੇ, ਆਪਾਂ ਵੇਖਦੇ ਹਾਂ Delhi ਦੇ ਵਿੱਚ ਜਾਂ ਵੱਡਿਆਂ ਸ਼ਹਿਰਾਂ ਸਲੱਮ ਏਰੀਏ 'ਚ ਜਿਹੜੀਆਂ ਦਲਿਤ ਕਲੋਨੀਆਂ ਜਿਹੜੀਆਂ ਹੁੰਦੀਆਂ, ਉਹ ਇਹੋ ਜਿਹੀਆਂ ਹੀ ਹੁੰਦੀਆਂ ਘਾਹ ਫੂਸ ਦੀਆਂ, ਅਤੇ ਜਿੱਥੇ ਇੱਕ ਚੰਗਿਆੜੀ ਲੱਗਦੀ ਆ, ਪੂਰਾ ਦਾ ਪੂਰਾ ਏਰੀਆ ਜਿਹੜਾ ਉਹ ਅੱਗ ਦੀ ਚਪੇਟ 'ਚ ਆ ਜਾਂਦਾ। ਕਿਤੇ ਐਸਾ ਨਾ ਹੋਵੇ, ਮਹਾਰਾਜ ਨਾ ਕਰੇ, ਇਹੋ ਜਿਹੀ ਕੋਈ ਘਟਨਾ ਹੋਵੇ ਤਾਂ ਆਪਣੇ ਲਈ ਏਡਾ ਵੱਡਾ ਨੁਕਸਾਨ ਹੋ ਜਾਏਗਾ, ਆਪਾਂ ਪੂਰਾ ਹੀ ਨਹੀਂ ਕਰ ਸਕਾਂਗੇ, ਅੰਦੋਲਨ ਤਾਂ ਫਿਰ ਇੱਕ ਬੰਨੇ ਰਹਿ ਗਿਆ।
ਬਿਲਕੁਲ ਜੀ।
ਹਾਂਜੀ।
ਸੋ ਬਾਪੂ ਜੀ, ਤੁਸੀਂ ਮੋਰਚੇ ਦਾ ਭਵਿੱਖ ਕੀ ਦੇਖਦੇ ਹੋ ਕਿ ਮੋਰਚਾ ਅੱਗੇ ਆਉਣ ਵਾਲੇ ਸਮੇਂ ਵਿੱਚ ਕਿੱਧਰ ਨੂੰ ਰਸਤਾ ਲਏਗਾ, ਕਿੱਧਰ ਜਾਏਗਾ?
ਦੇਖੋ, ਮੋਰਚੇ ਨੇ ਮੇਰੇ ਖਿਆਲ ਬਹੁਤ ਕੁਛ ਅਚੀਵ ਕਰ ਲਿਆ। ਹੁਣ ਤਾਂ ਸਰਕਾਰ ਨਾਲ ਸਮਝੌਤਾ ਹੀ ਹੈ, ਉਹ ਲੀਡਰਸ਼ਿਪ ਕਿੱਥੇ ਕਰ ਲੈਂਦੀ ਹੈ, ਕਿੰਨੀ ਸਰਕਾਰ ਨੂੰ ਨੈਗੋਸੀਏਸ਼ਨ ਪਾਵਰ ਜਿਹੜੀ ਹੈ ਉਹ ਹੁਣ ਲੀਡਰਸ਼ਿਪ ਕੋਲ ਆ, ਅਤੇ ਸਰਕਾਰ ਨਾਲ ਉਹ ਨੈਗੋਸੀਏਸ਼ਨ ਦੇ ਮਾਮਲੇ 'ਚ ਕਿੰਨਾ ਵੱਧ ਤੋਂ ਵੱਧ ਦਵਾ ਸਕਦੀ ਹੈ ਇਹ Punjab ਨੂੰ ਜਾਂ ਦੇਸ਼ ਦੇ ਲੋਕਾਂ ਨੂੰ, ਅਤੇ ਉਹਨਾਂ 'ਤੇ ਡਿਪੈਂਡ ਕਰਦਾ। ਪਰ ਇਹ ਹੈ ਵੀ ਸਰਕਾਰ ਵੀ ਹੁਣ ਜੇ ਜਿਹੜਾ ਬਹੁਤ ਕੁਛ ਮਤਲਬ ਖੋਹਣਾ ਚਾਹੁੰਦੀ, ਉਹ ਖੋਹ ਨਹੀਂ ਪਾਏਗੀ। ਸਿਰਫ ਮਾਈਨਰ ਜਾਂ ਕੋਈ ਜਿਹੜਾ ਹੈ ਉਹ ਆਪਣੀ ਫੇਸ ਸੇਵਿੰਗ ਵਾਸਤੇ ਕਰਕੇ, ਬਾਕੀ ਜੋ ਕੁਛ ਅੰਦੋਲਨ ਮੈਨੂੰ ਲੱਗਦਾ ਕਿ ਇਹਨਾਂ ਦਾ ਕੋਈ ਨਾ ਕੋਈ ਸਮਝੌਤਾ ਹੋ ਜਾਏਗਾ, ਹੋ ਜਾਣਾ ਚਾਹੀਦਾ।
ਠੀਕ ਹੈ, ਬਹੁਤ ਧੰਨਵਾਦ ਜੀ ਆਪ ਜੀ ਦਾ ਗੱਲਬਾਤ ਕੀਤੀ। ਸੋ ਇਹ ਸਨ ਸਾਡੇ Bhai Hardeep Singh Dibdiba ਜੀ, Shaheed Navreet Singh ਦੇ ਦਾਦਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਸੋ ਇਹਨਾਂ ਨੇ ਦੱਸਿਆ ਕਿ ਜਿਹੜਾ ਕਿਸਾਨੀ ਮੋਰਚਾ ਉਹਨੂੰ ਏਕਤਾ ਦੇ ਵਿੱਚ ਕਿਸ ਤਰ੍ਹਾਂ ਰੱਖਣਾ ਚਾਹੀਦਾ। ਕਈ ਕਈ ਸਵਾਲਾਂ ਦੇ ਇਹਨਾਂ ਨੇ ਸਾਨੂੰ ਜਵਾਬ ਦਿੱਤੇ ਆ ਅਤੇ ਨਾਲ ਨਾਲ ਸਾਡੇ ਜਿਹੜੇ ਇੱਥੇ ਲੋਕਾਂ ਨੂੰ, ਜਿਹੜੇ ਇੱਥੇ ਆਵਾਮ ਬੈਠੀ ਆ, ਉਹਨੂੰ ਇਹ ਸੰਦੇਸ਼ ਦਿੱਤਾ ਕਿ ਸਾਨੂੰ ਜਿਹੜੀ ਹੈ ਇੱਥੇ ਮਤਲਬ ਕਿ ਚੰਗੇ ਤਰੀਕੇ ਨਾਲ ਰਹਿਣਾ ਚਾਹੀਦਾ ਆ। ਪਲੱਸ ਜਿੱਦਾਂ ਆਪਾਂ ਘਾਹ ਫੂਸ ਜ਼ਿਆਦਾ ਇੱਥੇ ਇਕੱਠਾ ਕਰ ਰਹੇ, ਜਿਹਦੇ ਨਾਲ ਸਾਡੀ ਜਾਨ ਨੂੰ ਖੁਦ ਨੂੰ ਖਤਰਾ ਅਤੇ ਅੰਦੋਲਨ ਨੂੰ ਖਤਰਾ ਆ, ਉਸ ਨੂੰ ਆਪਾਂ ਘੱਟ ਤੋਂ ਘੱਟ ਕਰੀਏ, ਚੰਗੇ ਆਪਾਂ ਵੱਧ ਤੋਂ ਵੱਧ ਚੰਗੇ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰੀਏ। ਸੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।